ਚੱਲ।
हेलो, हाँ जी, ਸਤਿ ਸ੍ਰੀ ਅਕਾਲ जी, नमस्कार। ये फूल लगाए थे जी, कितने अच्छे हैं देखो। हमने फूलों का ही शौक है हमको।
ਖਾਨ
फूल तो कम है, फूल अच्छे लगते हैं, खुशबू आती है इसकी। मंदिरों में जाते हैं, गुरु घर में जाते हैं, फूल बहुत अच्छे हैं जी। हाँ, धन्यवाद जी।
ਦੁੱਖ ਸੁੱਖ 'ਚ ਜਾਣੇ ਕੰਮ ਆਉਂਦੇ ਨੇ।
ਹਾਂ ਜੀ, ਦੁੱਖ ਸੁੱਖ ਦੇ ਕੰਮ ਆਉਂਦੇ ਨੇ, ਬਹੁਤ ਸ਼ੁਭ ਮੰਨੇ ਜਾਂਦੇ ਨੇ ਫੁੱਲ।
ਅੱਛਾ, ਜੇ ਇਹਨਾਂ ਦਾ ਮੰਨ ਲੈ ਤਾਂ ਇੱਕ ਥੋੜੇ ਜਿਹੇ ਨੇਗੇ, ਜੇ ਇਹਨਾਂ ਦਾ ਇੱਕ ਕਿੱਲਾ ਲਾਇਆ ਹੋਵੇ ਤੇ ਕੈ ਕੁ ਲੱਖ ਦਾ ਹੋ ਜਾਊਗਾ?
ਕੀ ਅੰਤ ਹੈ ਜੀ, ਕਿਹੜੇ ਲੱਖ, ਖੇਡਣ ਲੱਗ ਜੂ ਪੈਸਿਆਂ 'ਚ ਬੰਦਾ।
ਅੱਛਾ ਜੀ।
ਲੈ ਹੋਰ, ਤਾਂ ਬਹੁਤ ਥਿਆਉਂਦੇ ਨਹੀਂ ਭਾਲੇ, ਗੱਡੀਆਂ ਸ਼ਿੰਗਾਰਦੇ ਨੇ ਲੋਕ।
ਗੱਡੀਆਂ ਵਿਆਹ ਸ਼ਾਦੀ ਵਾਲੀਆਂ?
ਹਾਂਜੀ, ਹਾਂਜੀ, ਵਿਆਹ ਸ਼ਾਦੀਆਂ ਵਾਲੀਆਂ ਕੀ, ਹੋਰ ਕੀ।
ਅੱਛਾ।
ਕੋਈ ਹੋਰ ਪ੍ਰੋਗਰਾਮਾਂ ਤੇ ਜਾਂਦੇ ਨੇ, ਮੈਂ ਕਹਿੰਦਾ ਨਜ਼ਾਰੇ ਨੇ ਜੀ।
ਹਾਂਜੀ, ਇਹ ਹੈ ਭੋਲਾ ਸਿੰਘ ਲਾਂਗਰੀ, ਭੋਏ ਭਾਂਡਾ।
ਸਰਦਾਰ ਇਹ ਬਾਣੀਏ ਬਕਾਲ ਤਾਂ ਹੱਥ ਬੰਨ੍ਹ ਕੇ ਲਿਜਾਂਦੇ ਨੇ ਜੀ, ਜਿਹੜੇ ਦੇ ਦਿੰਦੇ ਨੇ ਆਪਾਂ ਵਰਤ ਲੈਂਦੇ ਹਾਂ ਜੀ।
ਸਾਰਾ ਕੁਛ।
ਕੀ ਇਹਨਾਂ ਨਾਲ ਬੋਰੀ ਭਰ ਜੂਗੀ।
ਹਾਂ, ਫੁੱਲ ਦੀ ਚੀਜ਼ ਹੀ ਐਸੀ ਹੈ।
ਚੀਜ਼ ਐਸੀ ਹੈ ਜੀ, ਖੁਸ਼ਬੂ।
ਜੇ ਆਪਾਂ ਐਂ ਕਰੀਏ ਭੋਲੇ, ਇੱਥੇ ਦੋ ਲਿਆ ਕੇ ਮਧੂ ਮੱਖੀਆਂ ਦੇ, ਮੰਨ ਲੈ ਮਖਿਆਲ ਵਾਲੀਆਂ ਮੱਖੀਆਂ ਦੇ ਚਾਰ ਡੱਬੇ ਲਿਆ ਕੇ ਰੱਖ ਦਈਏ।
ਮੈਂ ਕਹਿੰਦਾ ਕੀ ਆ।
10-12 ਹਜ਼ਾਰ ਰੁਪਈਆ ਲੱਗੂਗਾ, ਹੁਣ ਲਿਆ ਕੇ ਰੱਖ ਦਿੰਦੇ ਸਾਰੋਂ।
ਹਾਂ, ਹਾਂ।
ਤੇ ਆਹ ਫੁੱਲ ਤੇ ਦੇਖੋ, ਉੱਧਰ ਵੀ ਬਹੁਤ ਨੇ। ਹਾਂ। ਆਹ ਕੁਛ ਆਏ ਦੇ ਹੋ ਗਏ।
ਹਾਂ।
ਤੇ ਇਹਦਾ ਯਾਰ ਸਿਹਤ ਹੀ ਅੱਡ ਬਣੂ ਘਰ ਦਾ ਆਪਣਾ, ਭਾਵੇਂ 2 ਕਿੱਲੋ ਹੀ ਬਣ ਜੇ।
ਮੈਂ ਕਿਹਾ ਕੀ ਅੰਤ ਹੈ।
ਹੈ ਨਾ?
ਸਰਦਾਰ ਜੀ, ਕੀ ਖੋਖਰ ਸਾਹਿਬ, ਬਲਬੀਰ ਸਿੰਘ ਜੀ, ਕੀ ਅੰਤ ਹੈ ਇਹਦਾ ਨਜ਼ਾਰਾ ਤੁਸੀਂ।
ਸਹੀ ਹੈ ਨਾ ਸਕੀਮ?
ਹਾਂ, ਔਰ ਆਪਣਾ ਮਖਿਆਲ, ਮੈਂ ਕਹਿੰਦਾ ਨਜ਼ਾਰਾ ਆ ਜੂ।
ਜਦੋਂ ਆਪਣੇ ਇੱਥੇ ਆ ਕੋਠੀ ਪੈਣ ਤੋਂ ਪਹਿਲਾਂ ਕਰੋਨਾ ਬਹੁਤ ਜ਼ਿਆਦਾ ਸੀ।
ਬਹੁਤ ਜ਼ਿਆਦਾ।
ਉਦੋਂ ਕਿੰਨੇ ਮਖਿਆਲ ਲੱਗਿਆ ਕਰਦੇ।
ਵਾਧੂ ਮਖਿਆਲ ਲੱਗਦੇ ਸੀ ਹੁਣ।
ਫਿਰ ਉਹ ਕੁਦਰਤੀ ਮਖਿਆਲ ਹੈ। ਹਾਂ। ਆਹ ਡਾਬਰ ਡੂਬਰ ਵਾਲੇ, ਕੈਮੀਕਲ ਵਾਲੇ ਮਖਿਆਲ ਨੇ।
ਡਾਬਰਾਂ ਡੂਬਰਾਂ ਚ ਕੀ ਪਿਆ। ਚੰਗਾ ਜੀ ਜਨਾਬ।
ਹਾਂ।
ਰਾਮ ਰਾਮ, ਸਤਿ ਸ੍ਰੀ ਅਕਾਲ।
ਅਸਲਾਮ ਅਲੈਕਮ।
ਸਲਾਮ ਅਲੈਕਮ, ਖੁਦਾ ਅੱਲਾ।
ਹਾਂ, ਅੰਜਮ ਸਰਵਾ ਸਾਹਿਬ ਜੀ।
ਅੰਜਮ ਸੁਰਾ ਸਾਹਿਬ।
ਸਰਵਾ।
ਸਰਵਾ ਸਾਹਿਬ।
ਹਾਂ, ਸਰਵਾ ਸਾਹਿਬ।
ਅਸੀਂ ਪੰਜਾਬੀ ਬੋਲਦੇ ਹਾਂ ਜੀ, ਹਿੰਦੀ ਥੋੜਾ ਘੱਟ ਆਉਂਦੀ।
ਉਰਦੂ ਨਹੀਂ ਆਉਂਦਾ ਇਹਨੂੰ।
ਉਰਦੂ ਤਾਂ ਜਮੀ ਨਹੀਂ ਆਉਂਦਾ ਜੀ।
ਤੇ ਉਹ ਤਾਂ ਸੁਣਾ ਦੇ ਮਹਿਤਿਆਂ ਵਾਲੀ ਬੋਲੀ।
ਤੇ ਮੁੜ ਭਾਈ ਅੱਗੇ ਕਰੇਂਦਾ ਪਿਆ ਈ।
ਹਾਂ।
ਉਹ ਡੂ ਵੰਜ ਭਾਈਆ ਕਿਦੇ ਗਿਆ?
ਹਾਂ।
ਉਰੇ ਇਹਦੇ ਵੰਜ।
ਹਾਂ।
ਧੰਨਵਾਦ ਜੀ।